ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਆਦਰ ਔਰ ਸਤਿਕਾਰ। ਚੱਲਦੇ ਸੰਘਰਸ਼ ਦੇ ਵਿੱਚ ਕੁਝ ਕੰਮ ਹੁੰਦੇ ਆ ਜਿਹੜੇ ਨਾਲ ਨਾਲ ਕਰ ਲੈਣੇ ਚਾਹੀਦੇ ਆ, ਕਿਉਂਕਿ ਉਹ ਵੇਵ ਬਣੀ ਵੀ ਹੁਣ ਉਸ ਤਰ੍ਹਾਂ ਦੀ। ਆਪਾਂ ਮੋਸਟਲੀ ਸੰਘਰਸ਼ 'ਚ ਦੋ ਨਾਂ ਲੈ ਰਹੇ ਆ, ਇੱਕ ਅੰਬਾਨੀ ਤੇ ਇੱਕ ਅਡਾਨੀ। ਹੁਣ ਅੰਬਾਨੀਆਂ ਨੂੰ ਲੈ ਕੇ ਸਾਡੇ ਚੇਤੇ ਆ ਜਾਂਦੇ ਆ ਇਹਨਾਂ ਦੇ ਪੈਟਰੋਲ ਪੰਪ, ਇਹਨਾਂ ਦੇ ਵੱਡੇ ਵੱਡੇ ਮਾਲ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ, ਜਿਨ੍ਹਾਂ ਦਾ ਪਿਛਲੇ ਦਿਨਾਂ 'ਚ ਪੰਜਾਬ ਨੇ ਵੀ ਔਰ ਹੋਰ ਸਟੇਟਾਂ ਨੇ ਵੀ ਬਾਈਕਾਟ ਕੀਤਾ। ਤਾਂ ਬਾਈਕਾਟ ਦੇ ਵਿੱਚ ਜਦੋਂ ਅਡਾਨੀਆਂ ਦੀ ਗੱਲ ਆਉਂਦੀ ਹੈ ਤਾਂ ਉੱਥੇ ਵੀ ਕੁਝ ਪ੍ਰੋਡਕਟਸ ਨੇ ਜਿਹੜੇ ਰੋਜ਼ ਸਾਡੀ ਕਿਚਨ 'ਚ ਅਸੀਂ ਰੋਜ਼ਮਰਾ ਦੀ ਜ਼ਿੰਦਗੀ ਯੂਜ਼ ਕਰਦੇ ਹਾਂ।
ਹੂੰ
ਤਾਂ ਉਹਨਾਂ 'ਚੋਂ ਕੁਝ ਚੀਜ਼ਾਂ ਨੇ, ਰਾਤ ਹੀ ਸਾਡਾ ਭਰਾ ਹੈ ਬਿੱਲੂ, ਤੁਸੀਂ ਸਾਰੇ ਜਾਣਦੇ ਹੀ ਹੋ, ਤਾਂ ਕੁਝ ਗੱਲਾਂ ਸਾਡੀਆਂ ਸਾਂਝੀਆਂ ਹੋਈਆਂ, ਉਹ ਫਿਰ ਅਸੀਂ ਭਰਾਵਾਂ ਨੇ ਰਾਏ ਕੀਤੀ ਕਿ ਰਲ ਮਿਲ ਕੇ ਉਹ ਸੁਨੇਹਾ ਤੁਹਾਡੇ ਤੱਕ ਜ਼ਰੂਰ ਪਹੁੰਚਦਾ ਕਰੀਏ। ਕੁਝ ਚੀਜ਼ਾਂ ਬੋਲ ਮੇਰਾ ਭਰਾ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿੱਦਾਂ ਨਾ ਅਡਾਨੀ ਦੇ ਜਿਹੜੇ ਪ੍ਰੋਡਕਟ ਨੇ ਨਾ ਅਜੇ ਤੱਕ ਲੁਕੇ ਹੋਏ ਸੀ, ਜਿਹੜੇ ਕਿ ਆਪਣੀ ਨੌਲੇਜ ਦੇ ਵਿੱਚ ਬਹੁਤ ਸਾਰੇ ਭਰਾਵਾਂ ਦੇ ਨਹੀਂ ਆਏ ਸੀ। ਜਿੱਦਾਂ ਨਾ ਆਪਾਂ ਹਰ ਰੋਜ਼ ਜਦੋਂ ਰੋਟੀ ਖਾਂਦੇ ਆ, ਆਪਾਂ ਅਡਾਨੀ ਦੀ ਕਮਾਈ ਦੇ ਵਿੱਚ ਵਾਧਾ ਕਰਦੇ ਆ। ਹਰ ਇੱਕ ਅ, ਵਿਅਕਤੀ ਉਸ ਨਾਮ ਨਾਲ ਜਾਣੂ ਆ ਫੋਰਚੂਨ। ਆਪਣੇ ਘਰਾਂ ਦੇ ਵਿੱਚ ਫੋਰਚੂਨ ਦੇ ਪ੍ਰੋਡਕਟ, ਫੋਰਚੂਨ ਦਾ ਘਿਓ, ਫੋਰਚੂਨ ਦੇ ਚਾਵਲ, ਫੋਰਚੂਨ ਸੋਇਆਬੀਨ ਬੜੀਆਂ, ਤਕਰੀਬਨ ਵੀ ਤੀਹ ਦੇ ਕਰੀਬ ਪ੍ਰੋਡਕਟ ਨੇ ਜਿਹੜੇ ਅਡਾਨੀ ਵਿਲਮਾਰ ਨਾਂ ਦੀ ਕੰਪਨੀ ਹੈ, ਫੋਰਚੂਨ ਦੇ ਨਾਮ ਦੇ ਉੱਪਰ, ਬ੍ਰਾਂਡਿੰਗ ਦੇ ਨਾਮ ਦੇ ਉੱਪਰ ਸਾਡੇ ਘਰਾਂ ਦੇ ਵਿੱਚ ਪਏ ਨੇ। ਇਸ ਇਕੱਲੇ ਪ੍ਰੋਡਕਟ ਦੇ ਉੱਪਰੋਂ, ਤੇਲ ਦੇ ਉੱਪਰੋਂ ਅਡਾਨੀ ਅਠਾਈ ਹਜ਼ਾਰ ਕਰੋੜ ਰੁਪਇਆ ਸਾਲਾਨਾ ਕਮਾਉਂਦਾ ਹੈ। ਜੋ ਲਾਸਟ ਈਅਰ ਦੀ ਕਮਾਈ ਸੀ, ਅਠਾਈ ਹਜ਼ਾਰ ਕਰੋੜ ਰੁਪਇਆ ਤੇਲ ਤੋਂ ਕਮਾਈ ਸੀ ਅਡਾਨੀ ਦੀ।
ਹੂੰ
ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਆਪਾਂ ਨਾ ਅਹ ਕਿਉਂਕਿ ਨਾ ਉਹਨਾਂ ਨੂੰ ਦੇਖੋ, ਮੋਦੀ ਦੇ ਤਾਂ ਸੱਟ ਵੱਜ ਗਈ ਆਪਾਂ ਕਹਿ ਦਈਏ ਸੰਘਰਸ਼ ਨਾਲ, ਪਰ ਨਾ ਜਿੰਨਾ ਟਾਈਮ ਕਾਰਪੋਰੇਟਾਂ ਰੇਟਰਾਂ ਦੇ ਸੱਟ ਨਹੀਂ ਵੱਜੂਗੀ, ਓਨਾ ਟਾਈਮ ਉਹ ਕਾਬੂ ਨਹੀਂ ਆਉਣਗੇ। ਸੋ ਅਡਾਨੀ ਦੇ ਸੱਟ ਮਾਰਨ ਦੇ ਲਈ ਸਾਨੂੰ ਉਹਨਾਂ ਦਾ ਆਰਥਿਕ ਨੁਕਸਾਨ ਕਰਨਾ ਪਏਗਾ। ਸੋ ਇਹਦੇ ਲਈ ਬੇਨਤੀ ਹੈ ਕਿ ਆਪਣੇ ਆਪਣੇ ਘਰਾਂ ਦੇ ਵਿੱਚੋਂ ਦੇਖੋ ਤੇਲ ਜ਼ਰੂਰ ਕੱਢ ਲਿਓ, ਉਹਦੇ ਵਿੱਚੋਂ ਤੇਲ ਦਾ ਡੱਬਾ ਨਾ ਬਾਹਰ ਰੱਖਿਓ, ਖਾਲੀ ਡੱਬਾ ਗੇਟ ਦੇ ਬਾਹਰ ਰੱਖ ਕੇ ਫੋਟੋਆਂ ਪੋਸਟ ਕਰਨੀਆਂ ਸ਼ੁਰੂ ਕਰੋ ਫੇਸਬੁੱਕ ਦੇ ਉੱਪਰ ਤੇ ਸਹੁੰ ਖਾਓ ਵੀ ਅੱਜ ਤੋਂ ਬਾਅਦ ਆਪਾਂ ਫੋਰਚੂਨ ਦਾ ਤੇਲ ਹੈ ਜਿਹੜਾ ਘਰ ਦੇ ਵਿੱਚ ਨਹੀਂ ਵਾੜਾਂਗੇ।
ਬਿਲਕੁਲ।
ਅੱਗੇ ਬਾਈ ਹਰ ਬਾਈ।
ਬਸ ਆਹੀ ਬੇਨਤੀਆਂ ਨੇ ਜਿਹੜੀਆਂ ਹਰਿੰਦਰ ਨੇ ਕੀਤੀਆਂ ਵੀ ਕਿਚਨ ਦੇ ਵਿੱਚ ਜਿਹੜੇ ਵੀ ਫੋਰਚੂਨ ਦੇ ਪ੍ਰੋਡਕਟ ਆਉਂਦੇ ਨੇ, ਪ੍ਰੋਡਕਟ ਤੁਸੀਂ ਵਿੱਚੋਂ ਯੂਜ਼ ਕਰ ਲਓ। ਜਿਵੇਂ ਇਹਨੇ ਕਿਹਾ ਵੀ ਤੇਲ ਦੇ ਤੇਲ ਦਾ ਭਰਿਆ ਨਾ ਰੱਖੋ, ਪਰ ਖਾਲੀ ਜਿਹੜਾ ਡੱਬਾ ਉਹਨੂੰ ਜਦੋਂ ਆਪਾਂ ਬਾਹਰ ਰੱਖਾਂਗੇ, ਉਹ ਇੱਕ ਤਰ੍ਹਾਂ ਦਾ ਸਿੰਬੋਲਿਕ ਬਣੂਗਾ ਉਹ ਸਾਰੇ ਸਾਡੇ ਅੰਦੋਲਨ ਵਾਸਤੇ ਵੀ ਆਪਾਂ ਇਹਨਾਂ ਦੇ ਪ੍ਰੋਡਕਟਾਂ ਦਾ ਬਾਈਕਾਟ ਕਰ ਰਹੇ ਹਾਂ।
ਹੂੰ
ਸੋ ਇਹ ਚੀਜ਼ ਕਰੋ ਸਾਰੇ ਭਰਾ, ਬਸ ਇਹ ਬੇਨਤੀ ਆ ਅੱਜ ਜਿਹੜੀ ਬਹੁਤ ਜ਼ਰੂਰੀ ਬੇਨਤੀ ਆ, ਤੇ ਆਪਾਂ ਨਾਲ ਦੀ ਨਾਲ ਇਹ ਚੀਜ਼ ਸ਼ੁਰੂ ਕਰੀਏ। ਸੋ ਧੰਨਵਾਦ।
ਜੀ।
ਧੰਨਵਾਦ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।